ਕਹਿੰਦੇ Bibijagirkaur ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ ਨੋਟਿਸ ਜਾਰੀ ਕਰਤਾ ਹੈ।
ਕੁੜੀ ਮਾਰ ਦੇ ਮਾਮਲੇ ਲੈ ਕੇ ਜਿਹੜਾ ਕੇਸ ਦਾ ਐਲੀਗੇਸ਼ਨ ਜਿਹਨੇ ਵੀ ਸ਼ਿਕਾਇਤ ਕੀਤੀ ਹੈ, ਲਾਏ ਹੈ, ਉਹ 24 ਸਾਲ ਪੁਰਾਣਾ ਕੇਸ ਔਰ ਉਹਦਾ ਵੀ ਫੈਸਲਾ ਅਦਾਲਤ ਵੱਲੋਂ ਆ ਚੁੱਕਾ ਹੈ। ਉਹ ਕਹਿੰਦੇ ਜੀ ਕੋਈ ਸਜ਼ਾ ਥੋੜ੍ਹੀ ਲਾਈ ਹੈ, ਕੋਈ ਤਨਖਾਹ ਥੋੜ੍ਹੀ ਲਾਈ ਹੈ, ਸਵਾਲ ਹੀ ਪੁੱਛਿਆ ਨਾ। ਗੱਲ ਤਾਂ ਸਵਾਲ ਪੁੱਛਣ ਦੀ ਹੁੰਦੀ ਹੈ, ਸਵਾਲ ਪੁੱਛ ਲਿਆ ਤਾਂ ਮਾਮਲਾ ਤਾਂ ਸ਼ੁਰੂ ਹੋ ਗਿਆ ਨਾ। ਆਪਾਂ ਵੀ ਇਸੇ ਕਰਕੇ ਚਰਚਾ ਕਰ ਰਹੇ ਨੇ ਕਿ ਸਵਾਲ ਪੁੱਛ ਲਿਆ। ਇਕੱਲੇ ਸਮਾਜ 'ਚ ਅਸੀਂ ਨਹੀਂ ਰਹਿੰਦੇ, ਦੂਜੇ ਧਰਮਾਂ ਦੇ ਲੋਕ ਹੈ, Akalidal ਦੇ ਵਿਰੋਧੀ ਲੋਕ ਹੈ, ਸਿੱਖ ਮਰਿਆਦਾ ਦੇ ਵਿਰੋਧੀ ਲੋਕ ਹੈ, ਉਹ ਸਾਰੇ ਇਹਨਾਂ ਮਾਮਲਿਆਂ ਨੂੰ ਕਿਸ ਕਦਰ ਉਛਾਲਣਗੇ। ਤੇ ਤੁਸੀਂ ਆਪਣੀ ਇੱਜ਼ਤ ਹੀ ਯਾਨੀ ਆਪਣਾ ਹੀ ਜਿਹੜਾ ਸਾਰਾ ਕੁਝ ਛੱਜ 'ਚ ਪਾ ਕੇ ਛੱਟੋਗੇ ਤਾਂ ਫਿਰ ਦੂਜੇ ਕਿਵੇਂ ਬਖਸ਼ਣਗੇ?
ਜੀ।
ਸੂਬੇ ਦੇ ਮੁੱਖ ਮੰਤਰੀ ਦੀ ਆਪਣੇ ਸੂਬੇ ਦੇ ਲੋਕਾਂ ਪ੍ਰਤੀ, ਉਹਨਾਂ ਦੇ ਮਸਲਿਆਂ ਪ੍ਰਤੀ ਕਿੰਨੀ ਪ੍ਰਤੀਬੱਧਤਾ ਹੈ, ਕਿੰਨੀ ਕਮਿਟਮੈਂਟ ਹੈ। ਸਾਰਾ ਜਿਹੜਾ ਅਮਲਾ ਫੈਲਾ ਉਹ ਪੂਰੀ ਤਰ੍ਹਾਂ ਮੈਦਾਨ, ਦੇਖੋ ਜਦੋਂ ਸੀਐਮ ਮੈਦਾਨ 'ਚ ਨਿਕਲਦੇ ਆ, ਮੀਟਿੰਗ ਲੈਂਦੇ ਆ, ਉਹਦਾ ਮੈਸੇਜ ਤਾਂ ਜਾਂਦਾ ਹੀ ਜਾਂਦਾ ਹੈ। ਸੋ ਸੀਐਮ ਨੇ ਆਉਂਦੇ ਨੇ ਮੀਟਿੰਗਾਂ ਸ਼ੁਰੂ ਕਰ ਦਿੱਤੀਆਂ। ਪਰਾਲੀ ਦਾ ਮੁੱਦਾ ਵੀ ਇਸੇ ਤਰੀਕੇ ਨਾਲ ਅਹਿਮ ਹੈ।
ਪੰਚਾਇਤੀ ਚੋਣਾਂ ਨਜ਼ਦੀਕ ਆ ਰਹੀਆਂ ਨੇ। ਸੋ ਅਜਿਹੇ ਦੇ ਵਿੱਚ ਜਿੱਥੇ ਇੱਕ ਪਾਸੇ ਸਰਬਸੰਮਤੀ ਦੇ ਨਾਲ ਇਸ ਵਾਰ ਪੰਚਾਇਤਾਂ ਦਾ ਰੁਝਾਨ ਕਾਫੀ ਵੇਖਣ ਨੂੰ ਮਿਲਿਆ, ਕਿਉਂਕਿ ਵੱਖਰੀ ਗ੍ਰਾਂਟ ਦਾ ਐਲਾਨ ਹੈ ਜਿਹੜਾ ਸਰਬਸੰਮਤੀ ਨਾਲ ਹੋਇਆ, ਪਰ ਦੂਜੇ ਪਾਸੇ ਕਹਿੰਦੇ ਸਰਪੰਚੀ ਦੇ ਲਈ ਬੋਲੀਆਂ ਵੀ ਸ਼ੁਰੂ ਹੋ ਗਈਆਂ ਪਿੰਡਾਂ ਦੇ ਵਿੱਚ।
ਪਰ ਜੇ ਕੋਈ ਸਰਪੰਚ ਚੰਗਾ ਹੈ, ਪੜ੍ਹਿਆ ਲਿਖਿਆ, ਪਿੰਡ ਦਾ ਵਿਕਾਸ ਕਰਨਾ ਚਾਹੁੰਦਾ ਹੈ, ਉਹ 50 ਲੱਖ ਰੁਪਏ ਜਦ ਆਪਣੀ ਜ਼ਮੀਨ ਵੇਚ ਕੇ ਦੇਵੇਗਾ। ਜੇ ਜ਼ਮੀਨ ਵੇਚ ਕੇ ਵੀ ਨਹੀਂ ਦੇ ਸਕਦਾ ਤਾਂ ਫਿਰ ਉਹ Election ਨਹੀਂ ਲੜ ਸਕਦਾ। ਇੱਕ ਬੜਾ ਨੈਗੇਟਿਵ, ਪਹਿਲਾਂ Election 'ਚ ਇਹੋ ਜਿਹਾ ਰੁਝਾਨ ਨਹੀਂ ਸੀ ਆਇਆ, ਪਹਿਲੀ ਵਾਰੀ ਹੈ ਇਹ ਮੀਡੀਆ 'ਚ ਖੁੱਲ੍ਹ ਕੇ ਆ ਰਿਹਾ ਕਿ ਪੰਚਾਇਤੀ ਇਲੈਕਸ਼ਨਾਂ ਦੀ ਬੋਲੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਦੂਜੇ ਪਾਸੇ ਸਾਰਾ ਕੁਝ ਤੇ ਚੱਲਦਾ ਕਿ ਚੰਗਾ ਰੁਝਾਨ ਇਹ ਵੀ ਹੈ ਕਿ ਕਾਫੀ ਪਿੰਡ ਇਹੋ ਜਿਹੇ ਵੀ ਹੈ ਜਿੱਥੇ ਸਹਿਮਤੀ ਦਾ ਰੁਝਾਨ ਬਣ ਰਿਹਾ। ਉਸ ਨਗਰ ਦੇ ਲੋਕਾਂ ਨੇ ਨਸ਼ਿਆਂ ਦੇ ਖਿਲਾਫ ਇੱਕ ਉੱਚ ਪੱਧਰੀ ਕਮੇਟੀ ਬਣਾਈ ਵੀ ਹੈ, ਜਿਹਦੇ ਵਕੀਲ ਹੈ, ਡਾਕਟਰ ਹੈ, ਕਿਸਾਨ ਹੈ, ਸਮਾਜ ਸੇਵੀ ਹੈ, ਜਵਾਨ ਹੈ, ਬਜ਼ੁਰਗ ਹੈ।
ਕਾਂਗਰਸ ਦੇ ਕੌਮੀ ਪ੍ਰਧਾਨ ਨੇ ਖੜਗੇ ਸਾਹਿਬ, ਉਹਨਾਂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਕਹਿੰਦੇ ਜਦੋਂ ਤੱਕ ਪ੍ਰਧਾਨ ਮੰਤਰੀ ਮੋਦੀ ਉਹਨਾਂ ਨੂੰ ਸੱਤਾ ਦੇ ਵਿੱਚੋਂ ਬਾਹਰ ਨਹੀਂ ਕਰ ਦਿੰਦੇ, ਕਹਿੰਦੇ ਉਦੋਂ ਤੱਕ ਮੈਂ ਦੁਨੀਆ ਨਹੀਂ ਛੱਡਾਂਗਾ, ਦੁਨੀਆ ਨੂੰ ਅਲਵਿਦਾ ਨਹੀਂ ਕਵਾਂਗਾ।
ਇਹ ਸਾਡੇ ਕਲਚਰ 'ਚ, ਸਾਡੀ ਹਿਸਟਰੀ 'ਚ ਬਹੁਤ ਸਾਰੀਆਂ ਇਹੋ ਜਿਹੀਆਂ ਐਗਜ਼ਾਮਪਲਾਂ ਆਉਂਦੀਆਂ ਜਦੋਂ ਲੋਕ ਪ੍ਰਣ ਕਰਦੇ ਆ ਕਿਸੇ ਮੁੱਦੇ ਨੂੰ ਲੈ ਕੇ। ਲੱਗਦਾ ਹੈ ਕਿ ਕਾਂਗਰਸ ਜਿਹੜੇ ਬਜ਼ੁਰਗ ਆਗੂ ਹੈ ਉਹਨੇ ਵੀ ਲੜਾਈ ਲਈ ਪ੍ਰਣ ਕੀਤਾ ਹੈ। ਇੱਕ ਤਰ੍ਹਾਂ ਦਾ ਸਿੰਬੋਲਿਕ ਹੁੰਦੀਆਂ ਇਹ ਗੱਲਾਂ ਔਰ ਵੱਡੀ ਚੁਣੌਤੀ ਹੈ ਪ੍ਰਧਾਨ ਮੰਤਰੀ ਤੇ ਭਾਜਪਾ ਲਈ, ਜਿਹੜਾ ਆਗੂ ਦਾ ਕਹਿਣਾ ਕਿ ਮੈਂ ਆਪਣੀ ਯਾਨੀ ਆਖਰੀ ਦਮ ਤੱਕ, ਆਖਰੀ ਸਾਹ ਤੱਕ ਭਾਜਪਾ ਦੇ ਖਿਲਾਫ, ਕਿਉਂਕਿ ਭਾਜਪਾ ਦੇ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ ਨਿਸ਼ਾਨੇ ਤੇ ਲੈ ਰਿਹਾ। ਕਿਸਾਨੀ ਧਿਰ ਵੱਲੋਂ ਵੀ ਡਟ ਕੇ ਭਾਜਪਾ ਦਾ ਵਿਰੋਧ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਕਿ ਚਾਹੇ ਕਾਂਗਰਸ ਨੂੰ ਪਾਓ ਚਾਹੇ ਆਪ ਨੂੰ ਪਾਓ, ਇਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਭਾਜਪਾ ਨੂੰ ਵੋਟ ਨਹੀਂ ਪੈਣੀ ਚਾਹੀਦੀ।
ਸਤਿ ਸ਼੍ਰੀ ਅਕਾਲ ਜੀ, News ਬਿਹਾਈਂਡ News ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲਾਂ ਬਾਤਾਂ ਕਰਾਂਗੇ, ਵਿਚਾਰ ਚਰਚਾ ਕਰਾਂਗੇ ਕੁਝ ਅਹਿਮ ਵਿਸ਼ਿਆਂ ਦੇ ਉੱਪਰ, ਰਾਜਨੀਤਿਕ ਤੋਂ ਲੈ ਕੇ ਧਾਰਮਿਕ ਮੁੱਦਿਆਂ ਦੇ ਨਾਲ ਵੀ ਜਿਹੜੀ ਵਿਚਾਰ ਚਰਚਾ ਧਾਰਮਿਕ ਮੁੱਦਿਆਂ ਦੇ ਉੱਪਰ ਵਿਸ਼ੇਸ਼ ਤੌਰ ਤੇ ਕੁਝ ਅਹਿਮ ਗੱਲਾਂ ਜਿਹੜੀਆਂ ਹੋਈਆਂ ਨੇ ਉਹਨਾਂ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਜਰਨਲਿਸਟ ਜਗਤਾਰ ਸਿੰਘ ਸਿੱਧੂ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਪ੍ਰਭ, ਤੁਹਾਨੂੰ ਤੇ ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਜੇ ਮੈਂ ਕਹਾਂ, ਜਿੱਦਾਂ ਤੁਸੀਂ ਪ੍ਰੋਗਰਾਮ ਦਾ ਜ਼ਿਕਰ ਕੀਤਾ ਹੈ, ਐਤਵਾਰ ਦੇਖੋ ਮਸਾਂ ਐਤਵਾਰ ਲੰਘਦਾ, ਕਿਉਂਕਿ ਅਕਸਰ ਆਪਾਂ ਕਹਿੰਦੇ ਹੁੰਦੇ ਹਾਂ ਕਿ ਸਾਡੇ ਜਿਹੜੇ ਦਰਸ਼ਕ ਹੈ ਰੱਬ ਵਰਗੇ ਹੁੰਦੇ ਹੈ ਤੇ ਉਹਨਾਂ ਦੇ ਦਰਸ਼ਨ ਕਰਨ ਦਾ ਤੁਸੀਂ ਮੌਕਾ ਦਿੰਦੇ ਹੋ, ਡਾਇਲਾਗ ਕਰਨ ਦਾ ਮੌਕਾ ਦਿੰਦੇ ਹੋ, ਬਹੁਤ ਮਿਹਰਬਾਨੀ। ਲਓ ਸਵਾਲ ਜਵਾਬ।
ਜੀ, ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਸਿੱਧੂ ਸਾਹਿਬ ਗੱਲ ਕਰੀਏ ਬੀਬੀ ਜਗੀਰ ਕੌਰ ਹੁਣਾਂ ਦੀ। ਕਹਿੰਦੇ ਬੀਬੀ ਜਗੀਰ ਕੌਰ ਹੁਣਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ ਨੋਟਿਸ ਜਾਰੀ ਕਰਤਾ ਹੈ, ਇਹਦੇ ਬਾਰੇ ਕਿਸ ਤਰ੍ਹਾਂ ਦੀ ਜਾਣਕਾਰੀ ਹੈ ਜੀ?
ਵੱਡਾ ਅਹਿਮ ਸਵਾਲ ਹੈ ਪ੍ਰਭ, ਜਿਸ ਮੁੱਦੇ ਦਾ ਆਪਾਂ ਜ਼ਿਕਰ ਕੀਤਾ। ਦੇਖੋ, ਬੀਬੀ ਜਗੀਰ ਕੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਹੈ, Akalidal ਦੇ ਮੰਤਰੀ ਮੰਡਲ ਦੇ ਵਿੱਚ ਮੰਤਰੀ ਰਹੇ ਹੈ, ਸੀਨੀਅਰ ਅਕਾਲੀ ਰਹੇ ਹੈ। ਸੀਨੀਅਰ ਅਕਾਲੀ ਰਹਿਣ ਦੇ ਨਾਲ ਨਾਲ ਪਿਛਲੇ ਦਿਨਾਂ ਦੇ ਅੰਦਰ ਜਿਸ ਤਰੀਕੇ ਨਾਲ ਵਿਵਾਦ ਛਿੜਾ ਹੋਇਆ, ਖਾਸ ਤੌਰ ਤੇ Akalidal ਦੇ ਪ੍ਰਧਾਨ Sukhbirbadal ਦੀ ਪ੍ਰਧਾਨਗੀ ਨੂੰ ਲੈ ਕੇ ਜਿਹੜੇ Akalidal ਦੇ ਸੀਨੀਅਰ ਆਗੂਆਂ ਨੇ ਆਵਾਜ਼ ਬੁਲੰਦ ਕੀਤੀ, ਉਹਨਾਂ 'ਚ ਬੀਬੀ ਜਗੀਰ ਕੌਰ ਵੀ ਸੀਨੀਅਰ ਆਗੂਆਂ ਚੋਂ ਇੱਕ ਹਨ। ਤੇ ਹੁਣ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕੀਤਾ ਹੈ, ਦੇਖੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਉਹਨਾਂ ਨੂੰ ਪੱਤਰ ਜਾਰੀ ਹੋਇਆ ਕਿ ਤੁਸੀਂ ਰੂਮਾਂ ਦੀ ਬੇਅਦਬੀ ਤੇ ਕੁੜੀ ਮਾਰ ਦਾ ਪਿਛਲਾ ਮਾਮਲਾ ਘੱਟੋ ਘੱਟ ਮੇਰੇ ਖਿਆਲ 24 ਸਾਲ ਪੁਰਾਣਾ ਮਾਮਲਾ ਪਰਿਵਾਰਕ ਤੌਰ ਤੇ ਹੈਗਾ। ਮੇਰੀ ਜਾਣਕਾਰੀ ਮੁਤਾਬਕ ਇਹ ਮਾਮਲਾ ਅਦਾਲਤ ਚੱਲਿਆ ਔਰ ਅਦਾਲਤ ਚੋਂ ਵੀ ਇਹ ਬਰੀ ਹੋਏ, ਇਹਨਾਂ ਤੇ ਕੋਈ ਦੋਸ਼ ਨਹੀਂ ਲੱਗਿਆ। ਤੇ ਹੁਣ ਉਹਨਾਂ ਮੁੱਦਿਆਂ ਨੂੰ ਲੈ ਕੇ ਜਿਹੜਾ ਪੱਤਰ ਜਾਰੀ ਹੋਇਆ ਬੀਬੀ ਜਗੀਰ ਕੌਰ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ, ਉਹਨੂੰ ਲੈ ਕੇ ਇੱਕ ਵੱਡਾ ਵਿਵਾਦ ਛਿੜਦਾ ਨਜ਼ਰ ਆ ਰਿਹਾ। ਜਿਹੜੇ ਬੀਬੀ ਜਗੀਰ ਕੌਰ ਦੀ ਹਮਾਇਤ 'ਚ ਐਸਜੀਪੀਸੀ ਦੇ ਮੈਂਬਰ ਕਿਰਨਜੋਤ ਕੌਰ, pramsinghchandumajra, ਇੱਦਾਂ ਹੀ ਜਥੇਦਾਰ ਵਡਾਲਾ, ਹੋਰ ਕਈ ਆਗੂ, ਉਹਨਾਂ ਦਾ ਕਹਿਣਾ ਹੈ ਕਿ ਵੀ ਇਹ ਜਿਹੜਾ ਪੱਤਰ ਜਾਰੀ ਕਰਨ ਦਾ ਕੀ ਅਰਥ ਹੋਇਆ। ਜਿੱਥੋਂ ਤੱਕ ਰੂਮਾਂ ਦੀ ਬੇਅਦਬੀ ਦਾ ਸਵਾਲ ਹੈ, ਕਹਿੰਦੇ ਵੀ ਬਿਲਕੁਲ ਹੀ ਇਹ ਤਾਂ ਉਂਝ ਵੀ ਜਿਹੜਾ ਹੈਗਾ ਇੱਕ ਮਹਿਲਾ ਨੂੰ ਇਸ ਤਰੀਕੇ ਨਾਲ ਪੱਤਰ ਜਾਰੀ ਕਰਨਾ, ਔਰ ਉਹ ਵੀ ਹੁਣ ਤੱਕ ਦੇ ਕਹਿੰਦੇ ਇਤਿਹਾਸ 'ਚ ਬੀਬੀ ਜਗੀਰ ਕੌਰ ਇੱਕੋ ਇੱਕ ਮਹਿਲਾ ਆਗੂ ਹੈ, ਜਾਂ ਕਹਿ ਲਈਏ ਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜਾ ਪੱਤਰ ਜਾਰੀ ਹੋਇਆ ਰੂਮਾਂ ਦੀ ਬੇਅਦਬੀ ਲੈ ਕੇ, ਇਸ ਤੋਂ ਪਹਿਲਾਂ ਕਦੇ ਵੀ ਕਿਸੇ ਬੀਬੀ ਨੂੰ ਰੂਮਾਂ ਦੀ ਬੇਅਦਬੀ ਨੂੰ ਲੈ ਕੇ ਪੱਤਰ ਜਾਰੀ ਨਹੀਂ ਹੋਇਆ। ਜਿੱਥੇ ਤੱਕ ਸਵਾਲ ਹੈ ਕੁੜੀ ਮਾਰ ਦੇ ਮਾਮਲੇ ਨੂੰ ਲੈ ਕੇ ਜਿਹੜਾ ਕੇਸ ਦਾ ਐਲੀਗੇਸ਼ਨ ਜਿਹਨੇ ਵੀ ਸ਼ਿਕਾਇਤ ਕੀਤੀ ਹੈ ਲਾਏ ਹੈ, ਉਹ 24 ਸਾਲ ਪੁਰਾਣਾ ਕੇਸ ਔਰ ਉਹਦਾ ਵੀ ਫੈਸਲਾ ਅਦਾਲਤ ਵੱਲੋਂ ਆ ਚੁੱਕਾ ਹੈ। ਸੋ ਇੱਕ ਪਾਸੇ ਤਾਂ ਬੀਬੀ ਜਗੀਰ ਕੌਰ ਦੇ ਹਮਾਇਤੀ ਕਹਿ ਰਹੇ ਹੈ ਕਿ ਇਹ ਜਾਣ ਬੁੱਝ ਕੇ ਕੀਤਾ ਜਾ ਰਿਹਾ, ਕਿਸੇ ਵੱਲੋਂ ਕਿਹਾ ਜਾ ਰਿਹਾ ਕਿ ਅਗਲੇ ਸਮੇਂ 'ਚ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਆਏਗੀ ਤਾਂ ਬੀਬੀ ਜਗੀਰ ਕੌਰ ਅਕਸਰ ਮਜ਼ਬੂਤ ਦਾਅਵੇਦਾਰ ਹੁੰਦੇ ਆ, ਕਹਿੰਦੇ ਉਹਨਾਂ ਰੋਕਣ ਲਈ ਕੀਤਾ ਗਿਆ। ਦੂਜਾ ਸਿੰਘ ਸਾਹਿਬਾਨ 'ਤੇ ਸਵਾਲ ਉੱਠ ਰਹੇ ਆ ਕਿ ਕਿਉਂ ਇਸ ਕਦਰ ਉਹ ਮਾਮਲੇ ਜਿਹੜੇ ਮਾਮਲੇ ਕਈਆਂ ਦਾ ਕਹਿਣਾ ਕਿ ਸਿੰਘ ਸਾਹਿਬਾਨ ਦੇ ਘੇਰੇ 'ਚ ਹੀ ਨਹੀਂ ਆਉਂਦੇ, ਇਹ ਗੱਲਾਂ ਘੇਰੇ 'ਚ ਹੀ ਨਹੀਂ ਆਉਂਦੀਆਂ। ਹੋਰ ਬਹੁਤ ਸਾਰੇ ਮਾਮਲੇ ਹੈ ਜਿਹੜੇ ਧਾਰਮਿਕ ਮਰਿਆਦਾ ਨਾਲ ਜੁੜੇ ਹੋਏ ਹੁੰਦੇ ਆ, ਜਿਹੜੇ ਸਿੰਘ ਸਾਹਿਬਾਨ ਵੱਲੋਂ ਪੁੱਛੇ ਜਾਣੇ ਬਣਦੇ ਆ ਤੇ ਪੁੱਛਦੇ ਵੀ ਹੈ, ਪਰ ਇਹਨਾਂ ਦੋਨਾਂ ਮੁੱਦਿਆਂ ਲੈ ਕੇ ਸਵਾਲ ਉੱਠ ਰਹੇ ਆ। ਦੂਜੇ ਪਾਸੇ ਜੇ ਹੁਣ ਆਪਾਂ ਗੱਲ ਕਰੀਏ ਸ਼੍ਰੋਮਣੀ Akalidal, ਵਿਰਸਾ ਸਿੰਘ ਵਲਟੋਹਾ, ਕੋਈ ਹੋਰ ਆਗੂ, ਉਹ ਕਹਿੰਦੇ ਜੀ ਕੋਈ ਸਜ਼ਾ ਥੋੜ੍ਹੀ ਲਾਈ ਹੈ, ਕੋਈ ਤਨਖਾਹ ਥੋੜ੍ਹੀ ਲਾਈ ਹੈ, ਸਵਾਲ ਹੀ ਪੁੱਛਿਆ ਨਾ। ਗੱਲ ਤਾਂ ਸਵਾਲ ਪੁੱਛਣ ਦੀ ਹੁੰਦੀ ਹੈ, ਸਵਾਲ ਪੁੱਛ ਲਿਆ ਤਾਂ ਮਾਮਲਾ ਤਾਂ ਸ਼ੁਰੂ ਹੋ ਗਿਆ ਨਾ। ਆਪਾਂ ਵੀ ਇਸੇ ਕਰਕੇ ਚਰਚਾ ਕਰ ਰਹੇ ਨੇ ਕਿ ਸਵਾਲ ਪੁੱਛ ਲਿਆ। ਸਵਾਲ ਤਾਂ ਇਹ ਹੈ ਕਿ ਇਹਨਾਂ ਸਵਾਲਾਂ ਦੇ ਨਾਲ ਬੀਬੀ ਜਗੀਰ ਕੌਰ ਆਪਣੇ ਜਾਤੀ ਮਾਮਲਿਆਂ ਨੂੰ ਲੈ ਕੇ ਕਟਹਿਰੇ 'ਚ ਖੜੇ ਹੁੰਦੇ ਨਜ਼ਰ ਆ ਰਹੇ ਹੈ।
ਜੀ
ਸਵਾਲ ਤਾਂ ਇੰਨਾ ਹੀ ਹੈ, ਅਕਾਲ ਤਖਤ ਦੇ ਜਥੇਦਾਰ ਨੇ ਅੱਗੇ ਜਾ ਕੇ ਕੀ ਕਰਨਾ ਹੈ, ਕੀ ਨਹੀਂ ਕਰਨਾ, ਇਹ ਉਹਨਾਂ ਦਾ ਅਧਿਕਾਰ ਖੇਤਰ ਹੈ। ਪਰ ਇੱਕ ਬਹੁਤ ਹੀ ਮੰਦਭਾਗਾ ਮਾਮਲਾ ਕਿ ਅਕਾਲੀ ਰਾਜਨੀਤੀ ਇਸ ਕਦਰ ਨਿਵਾਣ 'ਤੇ ਚਲੀ ਗਈ ਹੈ ਕਿ ਇੱਕ ਦੂਜੇ ਦੇ ਖਿਲਾਫ ਜਾਤੀ ਪੱਧਰ 'ਤੇ ਦੋਸ਼, ਐਲੀਗੇਸ਼ਨ, ਚਾਹੇ ਮਹਿਲਾ ਹੈ ਚਾਹੇ ਕੋਈ ਮਰਦ ਹੈ, ਇਸ ਤਰੀਕੇ ਦੇ ਐਲੀਗੇਸ਼ਨ ਲਗਾਏ ਜਾ ਰਹੇ ਹੈ। ਯਾਨੀ ਕੋਈ ਮੌਕਾ ਮਿਲੇ ਇਹ ਨਹੀਂ ਦੇਖਦੇ ਕਿ ਇਹਦਾ ਕੀ ਇੰਪੈਕਟ ਪਏਗਾ। ਇਕੱਲੇ ਸਮਾਜ 'ਚ ਅਸੀਂ ਨਹੀਂ ਰਹਿੰਦੇ, ਦੂਜੇ ਧਰਮਾਂ ਦੇ ਲੋਕ ਹੈ, Akalidal ਦੇ ਵਿਰੋਧੀ ਲੋਕ ਹੈ, ਸਿੱਖ ਮਰਿਆਦਾ ਦੇ ਵਿਰੋਧੀ ਲੋਕ ਹੈ, ਉਹ ਸਾਰੇ ਇਹਨਾਂ ਮਾਮਲਿਆਂ ਨੂੰ ਕਿਸ ਕਦਰ ਉਛਾਲਣਗੇ। ਤੇ ਤੁਸੀਂ ਆਪਣੀ ਇੱਜ਼ਤ ਹੀ ਯਾਨੀ ਆਪਣਾ ਹੀ ਜਿਹੜਾ ਸਾਰਾ ਕੁਝ ਛੱਜ 'ਚ ਪਾ ਕੇ ਛੱਟੋਗੇ ਤਾਂ ਫਿਰ ਦੂਜੇ ਕਿਵੇਂ ਬਖਸ਼ਣਗੇ?
ਜੀ
ਸੋ ਪਤਾ ਨਹੀਂ ਐਡਾ ਵੱਡਾ ਕਿੱਡਾ ਕੁ ਸੰਜੀਦਾ ਮਾਮਲਾ ਸੀ ਜਿਹੜਾ ਇਹਦੇ ਲਈ ਪੱਤਰ ਜਾਰੀ ਕਰਨ ਦੀ ਲੋੜ ਪਈ। ਹੁਣ ਕਿਹਾ ਗਿਆ, ਕਹਿੰਦੇ ਜੀ ਅਕਾਲ ਤਖਤ ਸਾਹਿਬ ਕੋਲ ਸ਼ਿਕਾਇਤ ਆਈ, ਸ਼ਿਕਾਇਤ ਆਈ ਤਾਂ ਕਹਿੰਦੇ ਜੀ ਫਿਰ ਉਹਨਾਂ ਨੇ ਪੁੱਛਗਿੱਛ ਤਾਂ ਕਰਨੀ ਸੀ। ਹੁਣ ਆਪਾਂ ਸਾਰੇ ਜਾਣਦੇ ਹਾਂ, ਆਪਾਂ ਕਹਿੰਦੇ ਹਾਂ ਕਿ ਦੁਨਿਆਵੀ ਅਦਾਲਤਾਂ 'ਚ ਕੀ ਹੁੰਦਾ ਹੈ। ਇਹ ਕਿਹਾ ਜਾਂਦਾ ਕਿ ਸਾਡੀ ਧਾਰਮਿਕ ਅਦਾਲਤ ਹੈ। ਦੁਨਿਆਵੀ ਅਦਾਲਤਾਂ ਦੇ ਵਿੱਚ ਜੋ ਵੀ ਕੋਈ ਚਿੱਠੀ ਪੱਤਰ ਪਾਉਂਦਾ, ਸ਼ਿਕਾਇਤ ਕਰਦਾ, ਹਰ ਇੱਕ ਸ਼ਿਕਾਇਤ ਦੇ ਸੰਮਨ ਨਹੀਂ ਜਾਰੀ ਹੁੰਦੇ, ਕੋਰਟ ਫੈਸਲਾ ਕਰਦਾ ਹੈ ਕਿ ਇਹ ਸੰਮਨ ਕਰਨ ਦੇ ਯੋਗ ਹੈ ਕਿ ਨਹੀਂ ਹੈ। ਸੋ ਅਕਾਲ ਤਖਤ ਦੇ ਜਥੇਦਾਰ ਨੇ ਸਮਝਿਆ ਕਿ ਇਹ ਗੱਲ ਯੋਗ ਹੈ, ਸੰਮਨ ਕੀਤਾ ਜਾਣਾ ਚਾਹੀਦਾ। ਇਹ ਜਵਾਬਦੇਹੀ ਤਾਂ ਉਹੀ ਦੇਣਗੇ।
ਜੀ
ਪਰ ਇਹਦੇ ਨਾਲ ਇੱਕ ਵੱਡਾ ਵਿਵਾਦ ਛਿੜਦਾ ਨਜ਼ਰ ਆਇਆ ਅਕਾਲੀ ਹਲਕਿਆਂ ਦੇ ਅੰਦਰ, ਸਿੱਖ ਹਲਕਿਆਂ ਦੇ ਅੰਦਰ। ਸਿੱਖ ਵਿਦਵਾਨ, ਅਕਾਲੀ ਲੀਡਰਸ਼ਿਪ ਵੱਖੋ ਵੱਖਰੇ ਧੜਿਆਂ 'ਚ ਵੰਡੀ ਗਈ ਹੈ।
Akalidal ਪਹਿਲਾਂ ਹੀ ਹਾਸ਼ੀਏ ਤੇ ਜਾ ਚੁੱਕਾ ਹੈ, ਬਹੁਤ ਕਮਜ਼ੋਰ ਸਥਿਤੀ ਦੇ ਚਲਾ ਗਿਆ। ਦੇਖੋ, ਮਾਮਲਾ ਤਾਂ ਸ਼ੁਰੂ ਹੋਇਆ ਸੀ ਇੱਥੋਂ ਕਿ Akalidal ਹਾਸ਼ੀਏ ਤੇ ਹੈ, Sukhbirbadal ਪ੍ਰਧਾਨ ਹੈ, ਉਹਦੀ ਪੁੱਛਗਿੱਛ ਹੋਣੀ ਚਾਹੀਦੀ ਹੈ। ਉਹਨਾਂ ਦੇ ਚੱਲਦਿਆਂ ਗੁਰੂ ਗ੍ਰੰਥ ਦੀ ਬੇਅਦਬੀ ਦੇ ਮੁੱਦੇ, ਦੂਜੇ ਦੂਜੇ ਮੁੱਦਿਆਂ ਨੂੰ ਲੈ ਕੇ ਇਹ ਸਾਰੇ ਮਾਮਲਿਆਂ ਦੇ ਉੱਤੇ ਸਵਾਲ ਜਵਾਬ ਉੱਠਦੇ ਰਹੇ ਆ। ਹੁਣ ਦੂਜੇ ਮੁੱਦੇ ਤਾਂ ਕਿਧਰੇ ਗੁਆਚਦੇ ਨਜ਼ਰ ਆਉਂਦੇ ਆ। ਮਾਮਲਾ ਜਾਣੀ ਬੀਬੀ ਜਗੀਰ ਕੌਰ ਦੇ ਰੂਮਾਂ ਦੀ ਬੇਅਦਬੀ, ਕੁੜੀ ਮਾਰ ਦਾ ਮਾਮਲਾ, ਇਹੋ ਜਿਹਾ ਕਿ ਜਾਣੀ ਕੱਲ੍ਹ ਨੂੰ ਹੋਰ ਪਤਾ ਨਹੀਂ ਕੀ ਕੀ ਮਾਮਲੇ ਆਉਣਗੇ। ਇਹ ਤਾਂ ਰੱਬ ਹੀ ਜਾਣਦਾ ਕਿ ਕੱਲ੍ਹ ਨੂੰ ਕੋਈ ਹੋਰ ਸ਼ਿਕਾਇਤ ਕਿਹੋ ਜਿਹੀ ਕਿਸੇ ਬਾਰੇ ਆ ਸਕਦੀ ਹੈ। ਸੋ ਘੱਟੋ ਘੱਟ ਨਿੱਜੀ ਤੌਰ ਤੇ ਜਿਹੜੀ ਚਿੱਕੜ ਉਛਾਲੀ ਹੈ, ਚਾਹੇ ਕਿਸੇ ਵੀ ਧੜੇ ਵੱਲੋਂ ਕੀਤੀ ਜਾਵੇ, ਉਹਨੂੰ ਰੋਕਣ ਦੀ ਜ਼ਰੂਰਤ ਹੈ। ਸਿੱਖ ਮਰਿਆਦਾ ਦੀ ਗੱਲ ਹੈ, Akalidal ਦੇ ਸਿਧਾਂਤਾਂ ਦੀ ਗੱਲ, ਉਹਦੇ ਬਾਰੇ ਜ਼ਰੂਰ ਸਵਾਲ ਜਵਾਬ ਇੱਕ ਵੱਲੋਂ ਦੂਜੇ ਵੱਲੋਂ ਕਰਨ ਦੇ ਅਧਿਕਾਰ ਹੈ ਤੇ ਹੋਣੇ ਵੀ ਚਾਹੀਦੇ ਆ। ਪਰ ਜੇ ਤੁਸੀਂ ਨਿੱਜੀ ਚਿੱਕੜ ਦੇ ਵਿੱਚ ਖੁੱਭੋਗੇ ਤਾਂ ਫਿਰ ਇਸ ਦਾ ਐਂਡ ਕੋਈ ਨਹੀਂ ਕਿ ਕਿਹੜੇ ਪਾਸੇ ਵੱਲ ਨੂੰ ਆਪਾਂ ਲੈ ਕੇ ਜਾ ਰਹੇ ਹਾਂ ਸਿੱਖ ਪੰਥ ਜਾਂ Akalidal ਦੀ ਲੀਡਰਸ਼ਿਪ।
ਜੀ
ਇਹਦਾ ਜਵਾਬ ਤਾਂ ਹੁਣ ਸਿੰਘ ਸਾਹਿਬਾਨ ਹੀ ਦੇ ਸਕਦੇ ਹੈ ਕਿ ਕਿੰਨਾ ਜ਼ਰੂਰੀ ਸੀ ਇਹ, ਕਿਉਂਕਿ ਸਵਾਲ ਤਾਂ ਉੱਠੇ ਹੈ ਤੇ ਜ਼ਰੂਰੀ ਸੀ ਤਾਂ ਸਪਸ਼ਟੀਕਰਨ ਵੀ ਆਏਗਾ ਕਿ ਕਿਉਂ ਜ਼ਰੂਰੀ ਹੈ। ਜੀ ਭਰਾ।
ਜੀ। ਸੋ ਉਸ ਸਮੇਂ ਦੇ ਵਿੱਚ ਇਹ ਸਵਾਲ ਉੱਠਣੇ ਜਦੋਂ ਅਕਾਲੀ ਸੁਧਾਰ ਲਹਿਰ ਬਣ ਰਹੀ ਹੈ ਤੇ ਇੱਕ ਜਗੀਰ ਕੌਰ ਹੁਣੀ, ਬੀਬੀ ਜਗੀਰ ਕੌਰ ਹੁਣੀ ਅੱਗੇ ਲੱਗ ਕੇ ਇਸ ਲਹਿਰ ਨੂੰ ਚਲਾ ਰਹੇ ਨੇ ਤੇ Akalidal ਦੇ ਖਿਲਾਫ ਉਹਨਾਂ ਨੇ ਮੋਰਚਾ ਖੋਲ੍ਹਿਆ। ਸੋ ਅਜਿਹੇ ਸਮੇਂ ਦੇ ਵਿੱਚ ਬੀਬੀ ਜਗੀਰ ਕੌਰ ਹੁਣਾਂ ਦੇ ਖਿਲਾਫ ਖੁਦ ਹੀ ਮੋਰਚਾ ਖੁੱਲ੍ਹ ਜਾਣਾ ਇੱਕ ਵੱਡੀ ਗੱਲ ਹੈ ਤੇ ਵੱਡੇ ਸੰਕੇਤ ਵੀ ਇਹ ਚੀਜ਼ ਹੈ ਜਿਹੜੀ ਉਹ ਦਿੰਦੀ ਹੈ। ਸੋ ਸਾਰੀ ਸਿੱਖ ਸੰਗਤ ਜਾਂ ਸਾਰਾ ਪੰਜਾਬ ਹੀ ਇਸ ਚੀਜ਼ ਨੂੰ ਬਹੁਤ ਹੀ ਤਰੀਕੇ ਦੇ ਨਾਲ ਦੋਵਾਂ ਪੱਖਾਂ ਤੋਂ ਹੈ ਜਿਹੜਾ ਉਹ ਵੇਖ ਰਿਹਾ ਹੈ। ਗੱਲ ਕਰੀਏ ਸਿੱਧੂ ਸਾਹਿਬ ਅਗਲੇ ਮਸਲੇ ਦੀ, ਸੀਐਮ ਮਾਨ ਹੁਣਾਂ ਦੀ। ਸੀਐਮ ਮਾਨ ਹੁਣਾਂ ਨੂੰ ਛੁੱਟੀ ਮਿਲ ਗਈ ਹੈ, ਘਰੇ ਪਹੁੰਚ ਚੁੱਕੇ ਨੇ।
ਜੀ।
ਆਉਣ ਸਾਰ ਹੀ ਉਹਨਾਂ ਨੇ ਮੀਟਿੰਗਾਂ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਕਰ ਦਿੱਤਾ, ਬੈਕ ਟੂ ਬੈਕ ਮੀਟਿੰਗਸ ਹੋ ਰਹੀਆਂ ਨੇ। ਸੋ ਇਹਦੇ ਬਾਰੇ ਜਾਣਕਾਰੀ ਜ਼ਰੂਰ ਸਾਂਝੀ ਕਰੋ।
ਬਿਲਕੁਲ ਭਰਾ, ਇੱਥੋਂ ਪਤਾ ਲੱਗਦਾ ਹੈ ਕਿ ਸੂਬੇ ਦੇ ਮੁੱਖ ਮੰਤਰੀ ਦੀ ਆਪਣੇ ਸੂਬੇ ਦੇ ਲੋਕਾਂ ਪ੍ਰਤੀ, ਉਹਨਾਂ ਦੇ ਮਸਲਿਆਂ ਪ੍ਰਤੀ ਕਿੰਨੀ ਪ੍ਰਤੀਬੱਧਤਾ ਹੈ, ਕਿੰਨੀ ਕਮਿਟਮੈਂਟ ਹੈ। ਤੇ 3-4 ਦਿਨ ਹਸਪਤਾਲ 'ਚ ਰਹਿਣ ਤੋਂ ਬਾਅਦ ਮੁੱਢਲੀ ਜਿਹੜੀ ਜਾਂਚ ਉਹਨਾਂ ਦੀ ਹੋਈ, ਉਸ ਤੋਂ ਬਾਅਦ ਉਹ ਬਿਲਕੁਲ ਦਰੁਸਤ ਪਾਏ ਗਏ। ਕੋਈ ਬੈਕਟੀਰੀਅਲ ਇਨਫੈਕਸ਼ਨ ਜਾਂ ਇੱਦਾਂ ਦਾ ਇਸ਼ੂ ਹੈਗਾ ਜਿਹਦੀ ਡਾਕਟਰ ਧਿਆਨ ਰੱਖ ਰਹੇ ਹੋਣੇ ਆ, ਪਰ ਪੂਰੀ ਤਰ੍ਹਾਂ ਉਹ ਤੰਦਰੁਸਤ ਹੈ। ਤੇ ਆਉਂਦਿਆਂ ਹੀ ਉਹਨਾਂ ਨੇ ਮੀਟਿੰਗਾਂ ਦਾ ਸਿਲਸਿਲਾ, ਜਾਣੀ ਹਸਪਤਾਲ ਤੋਂ ਆਉਂਦਿਆਂ ਹੀ ਪਹਿਲੇ ਦਿਨ ਹੀ ਮੀਟਿੰਗ ਅਧਿਕਾਰੀਆਂ ਦੇ ਨਾਲ, ਫਿਰ ਦੋ ਮੀਟਿੰਗਾਂ, ਅੱਜ ਜਦੋਂ ਗੱਲ ਕਰ ਰਹੇ ਹਾਂ ਅੱਜ ਫਿਰ ਪਰਾਲੀ ਦੇ ਮੁੱਦੇ ਤੇ ਮੀਟਿੰਗ। ਸੋ ਲਗਾਤਾਰ ਦੇਖੋ, ਇਹ ਤੋਂ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ, ਜਦੋਂ ਆਪਾਂ ਝੋਨੇ ਦੇ ਮਾਮਲੇ ਦੀ ਗੱਲ ਕਰਦੇ ਹਾਂ, ਅਕਸਰ ਇਹਨਾਂ ਮੁੱਦਿਆਂ ਦਾ ਆਪਾਂ ਜ਼ਿਕਰ ਕਰਦੇ ਰਹਿੰਦੇ ਹਾਂ ਕਿ ਝੋਨਾ ਪਹਿਲੀ ਤੋਂ ਮੰਡੀਆਂ 'ਚ ਸਰਕਾਰੀ ਖਰੀਦ ਸ਼ੁਰੂ ਹੋ ਗਈ ਹੈ ਤੇ ਮੁੱਖ ਮੰਤਰੀ ਸੂਬੇ ਦੇ ਮੁਖੀ ਹੈ, ਉਹਨਾਂ ਦੀ ਚਿੰਤਾ ਦਾ ਪਤਾ ਲੱਗਦਾ ਕਿ ਆਉਂਦੇ ਹੀ ਉਹਨਾਂ ਨੇ ਜਿਹੜਾ ਪੰਜਾਬ ਦਾ ਮੰਡੀ ਦਾ ਸਭ ਤੋਂ ਵੱਡਾ ਮਾਮਲਾ ਹੈ ਝੋਨੇ ਦੀ ਖਰੀਦ, ਉਹਨੂੰ ਲੈ ਕੇ ਕਿਸ ਕਦਰ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ।
ਜੀ
ਔਰ ਉਹਨਾਂ ਨੇ ਸਮੁੱਚੇ ਪੰਜਾਬੀਆਂ ਨੂੰ, ਕਿਸਾਨਾਂ ਨੂੰ ਇਹ ਸੁਨੇਹਾ ਦਿੱਤਾ ਕਿ ਇੱਕ ਇੱਕ ਦਾਣਾ ਝੋਨੇ ਦਾ ਖਰੀਦਿਆ ਜਾਵੇਗਾ, ਕੋਈ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ। ਇਸ ਤਰ੍ਹਾਂ ਖੇਤੀ ਮੰਤਰੀ, food and supply minister, minister ਸਾਹਿਬਾਨ ਦੇ ਨਾਲ ਨਾਲ ਜਿਹੜਾ ਬਾਕੀ ਅਧਿਕਾਰੀ, ਸਾਰਾ ਜਿਹੜਾ ਅਮਲਾ ਫੈਲਾ, ਉਹ ਪੂਰੀ ਤਰ੍ਹਾਂ ਮੈਦਾਨ। ਦੇਖੋ, ਜਦੋਂ ਸੀਐਮ ਮੈਦਾਨ 'ਚ ਨਿਕਲਦੇ ਆ, ਮੀਟਿੰਗ ਲੈਂਦੇ ਆ, ਉਹਦਾ ਮੈਸੇਜ ਤਾਂ ਜਾਂਦਾ ਹੀ ਜਾਂਦਾ ਹੈ। ਸੋ ਸੀਐਮ ਨੇ ਆਉਂਦੇ ਨੇ ਮੀਟਿੰਗਾਂ ਸ਼ੁਰੂ ਕਰ ਦਿੱਤੀਆਂ। ਪਰਾਲੀ ਦਾ ਮੁੱਦਾ ਵੀ ਇਸੇ ਤਰੀਕੇ ਨਾਲ ਅਹਿਮ ਹੈ। ਕੇਂਦਰ ਵੱਲੋਂ, ਗ੍ਰੀਨ ਟ੍ਰਿਬਿਊਨਲ ਵੱਲੋਂ, ਸੁਪਰੀਮ ਕੋਰਟ ਵੱਲੋਂ ਇਹਨਾਂ ਮੁੱਦਿਆਂ ਤੇ ਨੋਟਿਸ ਲਿਆ ਜਾ ਰਿਹਾ ਹੈ। ਮੁੱਖ ਮੰਤਰੀ ਭਗਵੰਤ ਮਾਨ ਜਦੋਂ ਮੀਟਿੰਗ ਲੈਣਗੇ, ਜਿੱਥੇ ਪਰਾਲੀ ਦੇ ਮਾਮਲੇ ਦੀ ਗੱਲ ਕਰਨਗੇ, ਉੱਥੇ ਕਿਤੇ ਕੇਂਦਰ ਬਾਰੇ ਵੀ ਗੱਲਬਾਤ ਹੋਏਗੀ ਕਿ ਕੇਂਦਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਜੇ ਪਰਾਲੀ ਦੇ ਮੁੱਦੇ ਦਾ ਹੱਲ ਕਰਨਾ ਤਾਂ ਕੇਂਦਰ ਦੀ ਮਦਦ ਬਗੈਰ ਹੱਲ ਨਹੀਂ ਹੋ ਸਕਦਾ। ਸੁਪਰੀਮ ਕੋਰਟ ਨੇ, ਆਪਾਂ ਕੱਲ੍ਹ ਵੀ ਪਹਿਲਾਂ ਵੀ ਇਸ ਮੁੱਦੇ ਦਾ ਜ਼ਿਕਰ ਕਰਦੇ ਰਹੇ ਹਾਂ ਕਿ ਸੁਪਰੀਮ ਕੋਰਟ ਦਾ ਆਦੇਸ਼ ਆਪਣੀ ਜਗ੍ਹਾ ਤੇ ਸਹੀ ਹੈ, ਪਰ ਉਹਦੇ ਹੱਲ ਦੇ ਲਈ ਕਿਸਾਨਾਂ ਦੀ ਜੋ ਮਦਦ ਕਰਨ ਦੀ ਲੋੜ ਹੈ, ਫਸਲੀ ਵਿਭਿੰਨਤਾ ਦੀ ਲੋੜ ਹੈ, ਸੰਦ ਸੰਦੇੜਿਆਂ ਦੀ ਲੋੜ ਹੈ, ਸਸਤੀਆਂ ਦਰਾਂ ਤੇ ਮਿਲਣੇ ਚਾਹੀਦੇ ਹੈ, ਉਹ ਸਾਰਾ ਕੁਝ ਕੇਂਦਰ ਦੇ ਸਹਿਯੋਗ ਨਾਲ ਹੀ ਸੰਭਵ ਹੈ। ਇਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਅਸੀਂ ਹਸਪਤਾਲ ਨਹੀਂ ਸੀਗੇ, ਉਹਨਾਂ ਨੇ ਉਦੋਂ ਵੀ ਕੇਂਦਰ ਨੂੰ ਇੱਕ ਪੱਤਰ ਲਿਖਿਆ ਸੀ ਕਿ ਇਸ ਵੇਲੇ ਪੰਜਾਬ ਦੇ ਅੰਦਰ ਅਨਾਜ ਭੰਡਾਰਨ ਦੀ ਵੱਡੀ ਸਮੱਸਿਆ ਖੜ੍ਹੀ ਹੋ ਗਈ ਹੈ, ਤੁਸੀਂ ਸਾਡਾ ਅਨਾਜ ਚੁੱਕੋ ਤਾਂ ਕਿ ਨਵੀਂ ਜਗ੍ਹਾ ਬਣ ਸਕੇ।
ਜੀ
ਉਹਨਾਂ ਨੇ ਚਿੰਤਾ ਦੇ ਨਾਲ ਕਰਦਿਆਂ ਕਰਦਿਆਂ ਇਹ ਗੱਲ ਵੀ ਆਖੀ ਹੈ ਕਿ ਜੇ ਅਨਾਜ ਨਹੀਂ ਚੁੱਕਿਆ ਜਾਏਗਾ ਤਾਂ ਪੰਜਾਬ 'ਚ ਇਸ ਮਾਮਲੇ ਨੂੰ ਲੈ ਕੇ ਅਮਨ ਕਾਨੂੰਨ ਦੀ ਸਥਿਤੀ ਵੀ ਵਿਗੜ ਸਕਦੀ ਹੈ, ਕਿਉਂਕਿ ਕਿਸਾਨਾਂ ਨੇ ਆਪਣੇ ਟਰੈਕਟਰ ਟਰਾਲੀਆਂ ਭਰ ਭਰ ਕੇ ਮੰਡੀਆਂ 'ਚ ਲੈ ਕੇ ਆਉਣਾ, ਰੱਖਣਾ ਕਿੱਥੇ ਹੈ? ਜੇ ਕਿ ਭੰਡਾਰਨ ਦੀ ਸਮੱਸਿਆ ਹੈ, ਭੰਡਾਰ ਹੀ ਨਹੀਂ ਹੋ ਸਕਦੇ। ਸੋ ਕੇਂਦਰ ਦੇ ਨਾਲ ਉਹਨਾਂ ਨੇ ਪੱਤਰ ਲਿਖ ਕੇ, ਹਾਲਾਂਕਿ ਕੇਂਦਰ ਦਾ ਜਵਾਬ ਵੀ ਆਇਆ ਕਿ ਜੀ ਅਸੀਂ ਇਹਨਾਂ ਮੁੱਦਿਆਂ ਤੇ ਗੌਰ ਕਰ ਰਹੇ ਹਾਂ, ਪਰ ਸਵਾਲ ਗੌਰ ਕਰਨ ਦਾ ਨਹੀਂ, ਜੇ ਪੰਜਾਬ ਦੇ ਗੋਦਾਮ ਨੱਕੋ ਨੱਕ ਭਰੇ ਗਏ ਹੈ ਤੇ ਜੇ ਉਹ ਰੇਲਾਂ ਰਾਹੀਂ, ਸਪੈਸ਼ਲ ਵੈਗਨਾਂ ਰਾਹੀਂ ਉਹ ਨਹੀਂ ਚੁੱਕੇ ਜਾਣਗੇ ਤਾਂ ਪੰਜਾਬ ਸਮੱਸਿਆ ਆਏਗੀ ਆਏਗੀ। ਸੋ ਇਹਨਾਂ ਮਾਮਲਿਆਂ ਲੈ ਕੇ ਮੁੱਖ ਮੰਤਰੀ ਨੇ ਆਉਂਦੇ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕੀਤਾ। ਮੈਨੂੰ ਲੱਗਦਾ ਆਪਣੀ ਜਿਹੜੀ ਨਿੱਕੀ ਮੋਟੀ ਬਿਮਾਰੀ ਜਾਂ ਸਮੱਸਿਆ ਨੂੰ ਭੁੱਲ ਕੇ ਉਹਨਾਂ ਦੀ ਚਿੰਤਾ ਸਿੱਧੇ ਤੌਰ ਤੇ ਪੰਜਾਬ ਦੇ ਲੋਕਾਂ ਨਾਲ ਜੁੜੀ ਹੋਈ ਹੈ। ਇਹਨਾਂ ਮੀਟਿੰਗਾਂ ਤੋਂ ਤਾਂ ਇਹੀ ਸੰਦੇਸ਼ ਆਉਂਦਾ ਹੈ।
ਜੀ ਸਾਹਿਬ, ਸੋ ਜਿਸ ਤਰ੍ਹਾਂ ਪੰਚਾਇਤੀ ਚੋਣਾਂ ਦੇ ਦਿਨ ਘਟਦੇ ਜਾ ਰਹੇ ਆ, ਹਰ ਦਿਨ ਇੱਕ ਦਿਨ ਘਟ ਜਾਂਦਾ ਤੇ ਪੰਚਾਇਤੀ ਚੋਣਾਂ ਨਜ਼ਦੀਕ ਆ ਰਹੀਆਂ ਨੇ।
ਜੀ ਭਰਾ।
ਸੋ ਅਜਿਹੇ ਦੇ ਵਿੱਚ ਜਿੱਥੇ ਇੱਕ ਪਾਸੇ ਸਰਬਸੰਮਤੀ ਦੇ ਨਾਲ ਇਸ ਵਾਰ ਪੰਚਾਇਤਾਂ ਦਾ ਰੁਝਾਨ ਕਾਫੀ ਵੇਖਣ ਨੂੰ ਮਿਲਿਆ, ਕਿਉਂਕਿ ਵੱਖਰੀ ਗ੍ਰਾਂਟ ਦਾ ਐਲਾਨ ਹੈ ਜਿਹੜਾ ਸਰਬਸੰਮਤੀ ਨਾਲ ਹੋਇਆ, ਪਰ ਦੂਜੇ ਪਾਸੇ ਕਹਿੰਦੇ ਸਰਪੰਚੀ ਦੇ ਲਈ ਬੋਲੀਆਂ ਵੀ ਸ਼ੁਰੂ ਹੋ ਗਈਆਂ, ਪਿੰਡਾਂ ਦੇ ਵਿੱਚ ਬੋਲੀਆਂ ਲੱਗ ਰਹੀਆਂ ਨੇ ਇਸ ਮਾਮਲੇ ਤੇ। ਜੀ
ਪਰ ਬਹੁਤ ਹੀ ਦਿਲਚਸਪ ਸਵਾਲ ਹੈ। ਜਦੋਂ ਤੁਸੀਂ ਬੋਲੀ ਦੀ ਗੱਲ ਕਰਦੇ ਆ ਤਾਂ ਮੈਨੂੰ ਇੱਦਾਂ ਚੇਤਾ ਆ ਰਿਹਾ ਵੀ ਜਿਵੇਂ ਕੋਈ ਮੰਡੀ 'ਚ, ਸਬਜ਼ੀ ਮੰਡੀ 'ਚ ਆਪਾਂ ਖੜ੍ਹੇ ਹੋ ਗਏ ਤੇ ਉੱਥੇ ਬੋਲੀ ਲੱਗ ਰਹੀ ਹੋਵੇ ਵੀ ਇੰਨੇ ਰੁਪਏ ਕੁਆਂਟਲ, ਇੰਨੇ ਰੁਪਏ ਕਿੱਲੋ, ਜਿਸ ਤਰ੍ਹਾਂ ਦੀ ਬੋਲੀ ਪੈਂਦੀ ਹੈ ਨਾ, ਉਸੇ ਤਰੀਕੇ ਨਾਲ ਸਰਪੰਚੀ ਦੀ, ਪੰਚਾਇਤਾਂ ਦੀ ਬੋਲੀ ਮੈਂ ਕਹਾਂਗਾ ਕਿ ਸਬਜ਼ੀ ਮੰਡੀ ਦੀ ਤਰ੍ਹਾਂ ਲੱਗਣੀ ਸ਼ੁਰੂ ਹੋ ਗਈ ਹੈ।
ਬਹੁਤ ਹੀ ਅਨਫੋਰਚੂਨੇਟ ਮਾਮਲਾ ਹੈ। ਇਹ ਠੀਕ ਹੈ ਕਿ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਸਰਬਸੰਮਤੀ ਹੋਵੇ। ਸਰਬਸੰਮਤੀ ਦਾ ਮਤਲਬ ਹੈ ਕਿ ਯੋਗ ਉਮੀਦਵਾਰ ਆਉਣਾ ਚਾਹੀਦਾ। ਇਹ ਨਹੀਂ ਕਿ ਜਿਹਦੀ ਜੇਬ ਪੈਸਿਆਂ ਨਾਲ ਭਰੀ ਵੀ ਹੈ ਉਹ ਕਹਿੰਦਾ ਮੈਂ 10 ਲੱਖ ਦੇ ਦਿਆਂਗਾ, ਦੂਜਾ ਕਹਿੰਦਾ 20 ਲੱਖ ਦੇ ਦਿਆਂਗਾ, ਕੋਈ ਹੋਰ ਕਹਿੰਦਾ 50 ਲੱਖ ਦੇ ਦਿਆਂਗਾ, ਕੋਈ ਕਹਿੰਦਾ ਮੈਂ 60 ਲੱਖ ਦੇ ਦਿਆਂਗਾ। ਆਪਾਂ ਗੱਲਬਾਤ ਜਦੋਂ ਕਰ ਰਹੇ ਹਾਂ ਤਾਂ ਇਸ ਤੋਂ ਪਹਿਲਾਂ ਮੀਡੀਆ 'ਚ ਇਹ ਵੀ ਆ ਰਿਹਾ ਸੀ, ਇੱਕ ਜ਼ਿਲ੍ਹੇ 'ਚ ਇੱਕ ਉਮੀਦਵਾਰ ਐਸਾ ਜਿਹਨੇ ਕਿਹਾ ਕਿ ਮੈਂ 1 ਕਰੋੜ ਰੁਪਇਆ ਦੇ ਦਿਆਂਗਾ। ਜੇ ਕਰੋੜਾਂ ਰੁਪਏ, 50 ਲੱਖ ਰੁਪਏ, 60 ਲੱਖ ਰੁਪਏ ਇੱਦਾਂ ਬੋਲੀਆਂ 'ਤੇ ਲੱਗਣਗੇ, ਫਿਰ ਜਾਇਜ਼ ਸਰਪੰਚਾਂ ਦੀ ਚੋਣ ਦਾ ਮਾਮਲਾ ਤਾਂ ਗਿਆ, ਫਿਰ ਤਾਂ ਜਿਹਦੀ ਜੇਬ 'ਚ ਪੈਸੇ ਹੈਗੇ ਆ ਉਹੀ ਸਰਪੰਚ ਬਣਾਇਆ ਕਰੇਗਾ। ਸੋ ਇਹਦਾ ਹੱਲ ਲੱਭਣ ਦੀ ਜ਼ਰੂਰਤ ਹੈ। ਠੀਕ ਹੈ, ਉਹ ਕਹਿੰਦੇ ਕਿ ਅਸੀਂ ਪਿੰਡ ਦੇ ਭਲੇ ਲਈ, ਪਿੰਡ ਦੇ ਵਿਕਾਸ ਲਈ ਦੇਵਾਂਗੇ, ਪਰ ਜੇ ਕੋਈ ਸਰਪੰਚ ਚੰਗਾ ਹੈ, ਪੜ੍ਹਿਆ ਲਿਖਿਆ, ਪਿੰਡ ਦਾ ਵਿਕਾਸ ਕਰਨਾ ਚਾਹੁੰਦਾ ਹੈ, ਉਹ 50 ਲੱਖ ਰੁਪਏ ਜਦ ਆਪਣੀ ਜ਼ਮੀਨ ਵੇਚ ਕੇ ਦੇਵੇਗਾ। ਜੇ ਜ਼ਮੀਨ ਵੇਚ ਕੇ ਵੀ ਨਹੀਂ ਦੇ ਸਕਦਾ ਤਾਂ ਫਿਰ ਉਹ Election ਨਹੀਂ ਲੜ ਸਕਦਾ। ਇੱਕ ਬੜਾ ਨੈਗੇਟਿਵ, ਪਹਿਲਾਂ Election 'ਚ ਇਹੋ ਜਿਹਾ ਰੁਝਾਨ ਨਹੀਂ ਸੀ ਆਇਆ, ਪਹਿਲੀ ਵਾਰੀ ਹੈ ਕਿ ਮੀਡੀਆ 'ਚ ਖੁੱਲ੍ਹ ਕੇ ਆ ਰਿਹਾ ਕਿ ਪੰਚਾਇਤੀ Election ਲਈ ਬੋਲੀਆਂ ਲੱਗਣੀਆਂ ਸ਼ੁਰੂ ਹੋ ਗਈਆਂ।
ਜੀ।
ਦੂਜੇ ਪਾਸੇ ਸਾਰਾ ਕੁਝ ਤੇ ਚੱਲਦਾ ਇੱਕ ਚੰਗਾ ਰੁਝਾਨ ਇਹ ਵੀ ਹੈ ਕਿ ਕਾਫੀ ਪਿੰਡ ਇਹੋ ਜਿਹੇ ਵੀ ਹੈ ਜਿੱਥੇ ਸਹਿਮਤੀ ਦਾ ਰੁਝਾਨ ਬਣ ਰਿਹਾ। ਉਹਨਾਂ ਪਿੰਡਾਂ ਨੇ ਰਲ ਮਿਲ ਕੇ ਫੈਸਲਾ ਕੀਤਾ, ਸਿਰ ਜੋੜ ਕੇ, ਕਿ ਫਲਾਂ ਸਰਪੰਚ ਹੋਏਗਾ, ਉਹਦੀ ਨੁਮਾਇੰਦਗੀ ਹੇਠ ਹੀ ਚੋਣਾਂ ਲੜਾਂਗੇ। ਸੋ ਕਈ ਪਿੰਡਾਂ 'ਚ ਸਹਿਮਤੀ ਵੀ ਬਣੀ ਹੈ, ਉੱਥੇ ਪੈਸੇ ਟਕੇ ਦੀ ਗੱਲ ਨਹੀਂ, ਉੱਥੇ ਆਮ ਲੋਕਾਂ ਦੀ ਸਹਿਮਤੀ ਨਾਲ ਸਰਪੰਚ ਬਣਦੇ ਨਜ਼ਰ ਆ ਰਹੇ ਆ। ਸੋ ਰੁਝਾਨ ਜ਼ਰੂਰ ਬਦਲਿਆ, ਪਹਿਲਾਂ ਦੀ ਤਰ੍ਹਾਂ ਲੜਾਈਆਂ ਝਗੜੇ ਘਟੇ ਆ, ਸਰਪੰਚਾਂ ਦੇ ਲਈ ਸਰਬਸੰਮਤੀਆਂ ਵੀ ਹੋ ਰਹੀਆਂ, ਪਰ ਸਰਬਸੰਮਤੀ ਦੇ ਚੱਲਦਿਆਂ ਜਿਹੜੀ ਬੋਲੀ ਲੱਗਣ ਦਾ ਰੁਝਾਨ ਹੈ ਇਹ ਕਿਤੇ ਬਹੁਤ ਹੀ ਨੈਗੇਟਿਵ ਰੁਝਾਨ ਹੈ।
ਜੀ
ਇਹ ਤਾਂ ਫਿਰ Panchayat ਹੀ ਬੋਲੀ 'ਤੇ ਜਾਇਆ ਕਰੇਗੀ। ਜਿਵੇਂ Panchayat ਦੀ ਜ਼ਮੀਨ ਨਾ ਠੇਕੇ 'ਤੇ ਗਈ ਤਾਂ ਪੂਰੀ Panchayat ਠੇਕੇ 'ਤੇ ਚਲੀ ਗਈ, ਤਾਂ ਤਕਰੀਬਨ ਇੱਦਾਂ ਦਾ ਹੀ ਮਾਮਲਾ ਹੋ ਗਿਆ। ਇਹਨੂੰ ਰੋਕਣ ਦੀ ਲੋੜ ਹੈ, ਪਰ ਇਹਦੇ ਚੱਲਦਿਆਂ ਹੋਰ ਬਹੁਤ ਸਾਰੇ ਮੁੱਦੇ ਉੱਭਰ ਕੇ ਸਾਹਮਣੇ ਆ ਰਹੇ ਆ।
ਜੀ।
ਫਾਰ ਐਗਜ਼ਾਮਪਲ ਰੁਜ਼ਗਾਰ ਦਾ ਇਸ਼ੂ ਆ ਰਿਹਾ, ਫਾਰ ਐਗਜ਼ਾਮਪਲ ਨਸ਼ਿਆਂ ਦਾ ਇਸ਼ੂ ਆ ਰਿਹਾ। ਮੈਂ ਗੱਲ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗਾ ਕਿ ਜ਼ਿਲ੍ਹਾ ਮਾਲਵੇ ਦੇ ਅੰਦਰ ਪਿੰਡ ਭਾਈ ਰੂਪਾ ਬਹੁਤ ਵੱਡਾ ਪਿੰਡ ਹੈ, ਭਾਈ ਰੂਪ ਚੰਦ ਦਾ ਵਸਾਇਆ ਹੋਇਆ ਪਿੰਡ ਹੈ। ਉਸ ਨਗਰ ਦੇ ਲੋਕਾਂ ਨੇ ਨਸ਼ਿਆਂ ਦੇ ਖਿਲਾਫ ਇੱਕ ਉੱਚ ਪੱਧਰੀ ਕਮੇਟੀ ਬਣਾਈ ਵੀ ਹੈ, ਜਿਹਦੇ ਵਕੀਲ ਹੈ, ਡਾਕਟਰ ਹੈ, ਕਿਸਾਨ ਹੈ, ਸਮਾਜ ਸੇਵੀ ਹੈ, ਜਵਾਨ ਹੈ, ਬਜ਼ੁਰਗ ਹੈ।
ਹੂੰ
ਉਹਨਾਂ ਨੇ ਪਹਿਲਾਂ ਵੀ ਰੈਲੀਆਂ ਕੀਤੀਆਂ, ਹੁਣ ਪਰ ਚੋਣਾਂ ਦੇ ਚੱਲਦਿਆਂ, ਕਿਉਂਕਿ ਉਹ ਪਿੰਡ ਵੱਡਾ ਹੈ, ਉੱਥੇ ਘੱਟੋ ਘੱਟ 2-3 ਪੰਚਾਇਤਾਂ ਵੀ ਹੈ, ਨਗਰ ਕੌਂਸਲ ਵੀ ਹੈ, ਉਹਨਾਂ ਨੇ ਰੈਲੀ ਕਰਕੇ ਨਸ਼ਿਆਂ ਦੇ ਖਿਲਾਫ ਹੋਕਾ ਦਿੱਤਾ ਹੈ ਕਿ ਨਸ਼ਿਆਂ ਨੂੰ ਰੋਕੇ ਜਾਣ ਦੀ ਜ਼ਰੂਰਤ ਹੈ। ਇਹ ਵੀ ਆਪਣੇ ਆਪ 'ਚ ਇੱਕ ਚੰਗਾ ਰੁਝਾਨ ਹੈ ਕਿ Panchayat ਚੋਣਾਂ ਦੇ ਚੱਲਦਿਆਂ ਜੇ ਇਹੋ ਜਿਹਾ ਰੁਝਾਨ ਵੀ ਉੱਭਰ ਕੇ ਸਾਹਮਣੇ ਆਏਗਾ ਕਿ ਨਸ਼ਿਆਂ ਦੇ ਖਿਲਾਫ ਲੜਾਈ, ਭਾਈ ਰੂਪਾ ਦੇ ਜਿਹੜੇ ਲੋਕ ਹੈ ਉਹਨਾਂ ਦਾ ਜਦੋਂ ਮੈਂ ਗੱਲਬਾਤ ਉਹਨਾਂ ਨਾਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਜੀ ਅਸੀਂ ਤਾਂ ਪਿੰਡ ਦੇ ਬਾਹਰ ਥਾਂ ਥਾਂ 'ਤੇ ਕਈ ਥਾਂ 'ਤੇ ਨਾਕੇ ਲਾਏ ਹੋਏ ਹੈ, 24 ਘੰਟੇ ਦੀ ਪਹਿਰੇਦਾਰੀ ਕਰਦੇ ਹਾਂ, ਕੋਈ ਨਸ਼ਾ ਵੇਚਣ ਵਾਲਾ ਪਿੰਡ 'ਚ ਆ ਨਹੀਂ ਸਕਦਾ।
ਜੀ
ਇਹਦਾ ਨਤੀਜਾ ਇਹ ਵੀ ਨਿਕਲਿਆ ਕਿ ਪਿੰਡ ਦੇ ਵਿੱਚ ਚੋਰੀਆਂ ਵੀ ਘਟ ਗਈਆਂ, ਜਿਹੜਾ ਬੈਡ ਐਲੀਮੈਂਟ ਆ ਉਹ ਪਿੰਡ ਛੱਡ ਕੇ ਚਲਿਆ ਗਿਆ। ਸੋ ਭਾਈ ਰੂਪਾ ਆਪਣੇ ਆਪ 'ਚ ਇੱਕ ਮਿਸਾਲ ਬਣਦਾ ਨਜ਼ਰ ਆ ਰਿਹਾ Panchayat ਚੋਣਾਂ ਦੇ ਚੱਲਦਿਆਂ। ਜਿੱਥੇ ਆਪਾਂ ਨੈਗੇਟਿਵ ਰੁਝਾਨ ਦੇਖਦੇ ਹਾਂ, ਉੱਥੇ ਇਹ ਰੁਝਾਨ ਵੀ ਆ, ਭਾਈ ਰੂਪੇ ਵਰਗੀਆਂ ਹੋਰ ਵੀ ਕਈ ਨਗਰ ਪੰਚਾਇਤਾਂ, ਨਗਰ ਦੇ ਕਮੇਟੀਆਂ ਹੋਣਗੀਆਂ ਜਿਹੜੀਆਂ ਨਸ਼ਿਆਂ ਦੇ ਖਿਲਾਫ ਲੜ ਰਹੀਆਂ। ਮੈਂ ਸਮਝਦਾ ਕਿ ਇਸ ਰੁਝਾਨ ਨੂੰ ਵੀ ਵਧਾਉਣ ਦੀ ਲੋੜ ਹੈ। ਜੇ ਪਿੰਡਾਂ ਦੀਆਂ ਪੰਚਾਇਤਾਂ ਦੀ ਲੀਡਰਸ਼ਿਪ ਇਹ ਫੈਸਲਾ ਕਰ ਲੇ ਕਿ ਅਸੀਂ ਨਸ਼ਿਆਂ ਦੇ ਖਿਲਾਫ ਡਟ ਕੇ ਲੜਾਈ ਲੜਾਂਗੇ, ਤਾਂ ਇਸ ਤੋਂ ਵਧੀਆ ਸੁਨੇਹਾ ਪਿੰਡਾਂ ਨੂੰ ਸਾਫ਼ ਸੁਥਰਾ ਬਣਾਉਣ ਲਈ, ਉਹਨਾਂ ਦੀ ਸਿਹਤ ਦੀ ਤੰਦਰੁਸਤੀ ਲਈ ਕੋਈ ਹੋਰ ਹੋ ਨਹੀਂ ਸਕਦਾ।
ਜੀ
ਜੀ ਪ੍ਰਭ।
ਜੀ ਸਿੱਧੂ ਸਾਹਿਬ, ਅਗਲੇ ਮਸਲੇ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਕੌਮੀ ਪ੍ਰਧਾਨ ਨੇ ਖੜਗੇ ਸਾਹਿਬ, ਉਹਨਾਂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਕਹਿੰਦੇ ਜਦੋਂ ਤੱਕ ਪ੍ਰਧਾਨ ਮੰਤਰੀ ਮੋਦੀ ਉਹਨਾਂ ਨੂੰ ਸੱਤਾ ਦੇ ਵਿੱਚੋਂ ਬਾਹਰ ਨਹੀਂ ਕਰ ਦਿੰਦੇ, ਕਹਿੰਦੇ ਉਦੋਂ ਤੱਕ ਮੈਂ ਦੁਨੀਆ ਨਹੀਂ ਛੱਡਾਂਗਾ, ਦੁਨੀਆ ਨੂੰ ਅਲਵਿਦਾ ਨਹੀਂ ਕਵਾਂਗਾ। ਸੋ ਕਿਸ ਤਰ੍ਹਾਂ ਦੇਖਦੇ ਹੋ ਇਸ ਬਿਆਨ ਨੂੰ?
ਪ੍ਰਭ, ਬਹੁਤ ਹੀ ਅਹਿਮ ਸਵਾਲ ਹੈ। ਹਾਲਾਂਕਿ ਉਹਨਾਂ ਨੇ ਜਾਤੀ ਤੌਰ ਤੇ ਆਪਣੇ ਬਾਰੇ ਗੱਲ ਕੀਤੀ ਹੈ। ਕੱਲ੍ਹ ਜਦੋਂ ਜੰਮੂ ਕਸ਼ਮੀਰ 'ਚ ਇੱਕ ਜਗ੍ਹਾ ਤੋਂ ਰੈਲੀ ਕਰ ਰਹੇ ਸੀ ਤਾਂ ਉਹਨਾਂ ਦੀ ਏਜ ਵੀ ਉਹਨਾਂ ਨੇ ਆਪ ਹੀ ਦੱਸਿਆ, 82 ਸਾਲ ਦੀ ਉਮਰ ਹੈ। ਏਜ ਦੇ ਚੱਲਦਿਆਂ ਕੰਮ ਕਰਦਿਆਂ ਕਿਤੇ ਉਹਨਾਂ ਨੂੰ ਚੱਕਰ ਆ ਗਿਆ ਕੁਰਸੀ 'ਤੇ ਬੈਠ ਕੇ, ਤਾਂ ਪਰ ਬਾਅਦ 'ਚ ਸੰਭਲ ਗਏ, ਉਹਨਾਂ ਦੀ ਸਿਹਤ ਠੀਕ ਹੈ, ਤੰਦਰੁਸਤ ਹੈ।
ਜੀ।
ਉਸ ਤੋਂ ਬਾਅਦ ਉਹਨਾਂ ਨੇ ਬਿਆਨ ਜਿਹੜਾ ਦਿੱਤਾ, ਉਹ ਬਿਆਨ ਜਿਹਦਾ ਤੁਸੀਂ ਜ਼ਿਕਰ ਕੀਤਾ, ਉਹ ਬਹੁਤ ਦਿਲਚਸਪ ਹੈ। ਉਹ ਕਹਿੰਦੇ ਜਦ ਤੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮੈਂ ਸੱਤਾਹੀਣ ਨਹੀਂ ਕਰਦਾ, ਤਦ ਤੱਕ ਕਹਿੰਦਾ ਮੈਂ ਮਰਾਂਗਾ ਨਹੀਂ।
ਹੂੰ
ਇਹ ਸਾਡੇ ਕਲਚਰ 'ਚ, ਸਾਡੀ ਹਿਸਟਰੀ 'ਚ ਬਹੁਤ ਸਾਰੀਆਂ ਇਹੋ ਜਿਹੀਆਂ ਐਗਜ਼ਾਮਪਲਾਂ ਆਉਂਦੀਆਂ ਜਦੋਂ ਲੋਕ ਪ੍ਰਣ ਕਰਦੇ ਆ ਕਿਸੇ ਮੁੱਦੇ ਨੂੰ ਲੈ ਕੇ। ਲੱਗਦਾ ਹੈ ਕਿ ਕਾਂਗਰਸ ਦੇ ਜਿਹੜੇ ਬਜ਼ੁਰਗ ਆਗੂ ਹੈ, ਉਹਨੇ ਵੀ ਲੜਾਈ ਲਈ ਪ੍ਰਣ ਕੀਤਾ ਹੈ। ਇੱਕ ਤਰ੍ਹਾਂ ਦਾ ਸਿੰਬੋਲਿਕ ਹੁੰਦੀਆਂ ਇਹ ਗੱਲਾਂ ਕਿ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਭਾਜਪਾ ਦੇ ਖਿਲਾਫ ਕਿ ਜਦ ਤੱਕ ਸੱਤਾ ਤੋਂ ਬਾਹਰ ਨਹੀਂ ਹੁੰਦੇ ਤਦ ਤੱਕ ਕਹਿੰਦੇ ਲੜਾਈ ਜਾਰੀ ਰੱਖਾਂਗੇ। ਸੋ ਖੜਗੇ ਦਾ ਬਿਆਨ ਬਹੁਤ ਹੀ ਅਹਿਮ ਤੇ ਦਿਲਚਸਪੀ ਨਾਲ ਲਿਆ ਜਾ ਰਿਹਾ ਹੈ ਔਰ ਵੱਡੀ ਚੁਣੌਤੀ ਹੈ ਪ੍ਰਧਾਨ ਮੰਤਰੀ ਤੇ ਭਾਜਪਾ ਲਈ, ਜਿਹੜਾ ਆਗੂ ਦਾ ਕਹਿਣਾ ਕਿ ਮੈਂ ਆਪਣੀ ਜਾਣੀ ਆਖਰੀ ਦਮ ਤੱਕ, ਆਖਰੀ ਸਾਹ ਤੱਕ ਭਾਜਪਾ ਦੇ ਖਿਲਾਫ, ਕਿਉਂਕਿ ਭਾਜਪਾ ਦੇ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ ਨਿਸ਼ਾਨੇ ਤੇ ਲੈ ਰਿਹਾ। ਉਹਦੇ ਚੱਲਦੇ ਉਹਨਾਂ ਨੇ ਗੱਲ ਕਹੀ ਹੈ ਕਿ ਬਦਲਾਵ ਲਾਜ਼ਮੀ ਹੈ ਤੇ ਬਦਲਾਵ ਲਈ ਮੈਂ ਆਖਰੀ ਦਮ ਤੱਕ ਲੜਾਂਗਾ। ਜੀ ਭਰਾ।
ਜੀ ਸਿੱਧੂ ਸਾਹਿਬ, ਹਰਿਆਣਾ ਚੋਣਾਂ ਦੇ ਵਿੱਚ ਮਹਿਜ਼ 5 ਦਿਨ ਰਹਿ ਗਏ ਆ। ਅੱਜ ਤੋਂ ਪੰਜਵੇਂ ਦਿਨ ਚੋਣਾਂ ਨੇ ਜਿਹੜੀਆਂ ਉਹ ਹੋਣੀਆਂ ਨੇ, ਮੈਦਾਨ ਪੂਰੀ ਤਰ੍ਹਾਂ ਨਾਲ ਭਖ ਚੁੱਕਿਆ ਹੈ ਤੇ ਉਧਰ ਜੰਮੂ ਕਸ਼ਮੀਰ ਦੇ ਵਿੱਚ ਪੜਾਅ ਦਰ ਪੜਾਅ ਨੇ ਜਿਹੜੀ ਉਹ ਵੋਟਾਂ ਪੈ ਰਹੀਆਂ ਨੇ। ਸੋ ਇਹਨਾਂ ਦੋਵਾਂ ਸੂਬਿਆਂ ਦੇ ਵਿੱਚ ਮਾਹੌਲ ਕਿਸ ਤਰ੍ਹਾਂ ਦਾ ਹੈ? ਕਿਉਂਕਿ ਜੰਮੂ ਕਸ਼ਮੀਰ 'ਚ ਤਾਂ ਦੋ ਪੜਾਅ ਹੋ ਚੁੱਕੇ ਨੇ, ਹਰਿਆਣਾ 'ਚ ਇੱਕ ਹੀ ਪੜਾਅ ਹੈਗਾ। ਸੋ ਇਹਨੂੰ ਸਾਰੇ ਮਾਹੌਲ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕੀ ਸਥਿਤੀ ਉੱਥੋਂ ਦੀ ਤੁਹਾਨੂੰ ਲੱਗ ਰਹੀ ਹੈ?
ਬਿਲਕੁਲ ਪ੍ਰਭ, ਜੇ ਆਪਾਂ ਜੰਮੂ ਕਸ਼ਮੀਰ ਦੀ ਗੱਲ ਕਰੀਏ, ਦੋ ਪੜਾਵਾਂ 'ਚ ਪਹਿਲਾਂ ਵੋਟਾਂ ਪੈ ਚੁੱਕੀਆਂ। ਪਹਿਲੇ ਪੜਾਅ 'ਚ ਬਹੁਤ ਚੰਗਾ ਰਿਸਪੌਂਸ ਸੀ, ਦੂਜਾ ਪੜਾਅ ਸੀ ਉਹਦੇ ਠੀਕ ਠੀਕ ਰਿਸਪੌਂਸ ਰਿਹਾ। ਹੁਣ ਆਖਰੀ ਪੜਾਅ ਹੈ ਜਿਹਦੇ ਤਕਰੀਬਨ 40 ਸੀਟਾਂ। ਇਹ 40 ਸੀਟਾਂ ਉਹ ਹੈ ਜਿਹਦੇ 'ਚ ਭਾਜਪਾ ਦਾ ਵੱਡਾ ਦਾਅਵਾ ਹੈ ਕਿ ਸਾਡਾ ਉਹਨਾਂ ਹਲਕਾ 'ਚ ਚੰਗਾ ਅਸਰ ਰਸੂਖ ਹੈ। ਹੁਣ ਵੋਟਾਂ ਤਾਂ ਪੈਣੀਆਂ 1 ਅਕਤੂਬਰ ਨੂੰ, ਵੋਟਾਂ ਤੋਂ ਬਾਅਦ ਦੇ ਵਿੱਚ ਨਤੀਜੇ ਆਉਣੇ, ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ 8 ਨੂੰ। ਜਦੋਂ ਨਤੀਜੇ ਆਉਣਗੇ ਤਾਂ ਨਤੀਜਿਆਂ ਦੇ ਮੁਤਾਬਕ ਹੀ ਪਤਾ ਲੱਗੇਗਾ ਕਿ ਸਥਿਤੀ ਕਿਸ ਕਦਰ ਜਾਂਦੀ ਹੈ। ਪਰ ਜੰਮੂ ਕਸ਼ਮੀਰ 'ਚ ਵੋਟਾਂ ਦਾ ਪੈਣਾ, ਪੁਰਅਮਨ ਢੰਗ ਨਾਲ ਵੋਟਾਂ ਦਾ ਪੈਣਾ ਔਰ ਡੈਮੋਕ੍ਰੇਸੀ 'ਚ ਪਾਰਟਿਸਪੇਟ ਕਰਨਾ ਪੂਰੇ ਮੁਲਕ ਦੇ ਲਈ ਤੇ ਜੰਮੂ ਕਸ਼ਮੀਰ ਦੇ ਲੋਕਾਂ ਲਈ ਚੰਗਾ ਸੁਨੇਹਾ ਹੈ। ਇਹ ਵੱਖਰੀ ਗੱਲ ਹੈ ਕਿ ਪੋਲੀਟੀਕਲ ਪਾਰਟੀਆਂ ਉੱਥੇ ਵੀ ਲੜਾਈ ਲੜ ਰਹੀਆਂ। ਭਾਜਪਾ ਦਾ ਕਹਿਣਾ ਕਿ ਅਸੀਂ ਸੱਤਾ 'ਚ ਆਵਾਂਗੇ, ਕਾਂਗਰਸ ਤੇ ਉਸ ਦੀਆਂ ਹਮਾਇਤੀ ਧਿਰਾਂ ਕਹਿ ਰਹੀਆਂ ਕਿ ਭਾਜਪਾ ਸੱਤਾ 'ਚ ਨਹੀਂ ਆਏਗੀ। ਇਹੋ ਜਿਹੀ ਲੜਾਈ ਬੇਸ਼ੱਕ ਹਰਿਆਣਾ 'ਚ ਵੀ ਹੈ, ਪਰ ਇੱਥੇ ਵੱਖਰੇ ਕਿਸਮ ਦੀ ਲੜਾਈ ਹੈ। ਇੱਥੇ ਲਗਾਤਾਰ ਦੋ ਟਰਮਾਂ ਭਾਜਪਾ ਸੱਤਾ 'ਚ ਰਹੀ ਹੈ, ਹੁਣ ਤੀਜੀ ਟਰਮ ਦੀ ਦਾਅਵੇਦਾਰੀ ਕੀਤੀ ਜਾ ਰਹੀ ਹੈ। ਇੱਕ ਪੜਾਅ 'ਚ ਹੀ 90 ਸੀਟਾਂ ਲਈ ਜਿੱਦਾਂ ਆਪਾਂ ਜ਼ਿਕਰ ਕੀਤਾ ਵੋਟਾਂ ਪੈਣਗੀਆਂ। ਕੀ ਹਰਿਆਣਵੀ ਜਿਹੜਾ ਹੈਗਾ ਭਾਜਪਾ ਨੂੰ ਤੀਜਾ ਮੌਕਾ ਦੇਣਗੇ ਕਿ ਨਹੀਂ ਦੇਣਗੇ, ਉਹਦੇ ਲਈ ਯਤਨ ਜਿਹੜੇ ਜਿੱਦਾਂ ਆਪਾਂ ਅਕਸਰ ਕਹਿੰਦੇ ਰਹਿੰਦੇ ਹਾਂ ਕਿ ਭਾਜਪਾ ਦੇ ਕੱਦਾਵਰ ਆਗੂ, ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਦੂਜੇ ਆਗੂ, ਉਹ ਸਾਰੇ ਤੜਾ ਤੜ ਰੈਲੀਆਂ ਕਰਨ ਲੱਗੇ ਹੋਏ ਆ। ਦੂਜੇ ਪਾਸੇ ਪ੍ਰਿਯੰਕਾ, RahulGandhi, ਖੜਗੇ, ਬਾਕੀ ਕਾਂਗਰਸ ਦੇ ਆਗੂ, ਭੁਪਿੰਦਰ ਹੁੱਡਾ ਆਪ ਇੱਕ ਕਾਂਗਰਸ ਦਾ ਜਾਣਿਆ ਪਛਾਣਿਆ ਚਿਹਰਾ ਹਰਿਆਣੇ ਦਾ, ਸਾਬਕਾ ਮੁੱਖ ਮੰਤਰੀ ਰਹੇ ਹੈ, ਉਹਨਾਂ ਵੱਲੋਂ ਵੀ ਪੂਰੀ ਵਾਹ ਲਾਈ ਜਾ ਰਹੀ ਹੈ। ਸੋ ਸਿੱਧਾ ਟਕਰਾਅ ਜਿਹੜਾ ਹੈਗਾ ਇਸ ਵੇਲੇ ਕਾਂਗਰਸ ਤੇ ਭਾਜਪਾ ਦੇ ਵਿੱਚ ਬਣਿਆ। ਦੇਖਿਆ ਜਾਏਗਾ ਕਿ ਕੀ ਲੋਕ ਜਿਹੜੇ ਹੈਗੇ ਆ ਕਿਸ ਦੇ ਹੱਕ 'ਚ ਫਤਵਾ ਦਿੰਦੇ। ਇੱਕ ਹੋਰ ਧਿਰ ਦਾ ਜ਼ਿਕਰ ਕਰਨਾ ਬਣਦਾ, ਉਹ ਹੈ ਕਿਸਾਨੀ ਧਿਰ। ਕਿਸਾਨੀ ਧਿਰ ਵੱਲੋਂ ਵੀ ਡਟ ਕੇ ਭਾਜਪਾ ਦਾ ਵਿਰੋਧ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਕਿ ਚਾਹੇ ਕਾਂਗਰਸ ਨੂੰ ਪਾਓ ਚਾਹੇ ਆਪ ਨੂੰ ਪਾਓ, ਇਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਭਾਜਪਾ ਨੂੰ ਵੋਟ ਨਹੀਂ ਪੈਣੀ ਚਾਹੀਦੀ। ਦੂਜੇ ਪਾਸੇ ਭਾਜਪਾ ਕਈ ਮੁੱਦਿਆਂ ਤੇ ਚੁੱਪ ਹੈ, ਪਰ ਭਾਜਪਾ ਨੇ ਕੁਝ ਆਗੂ ਜਿਹੜੇ ਇਸ ਕੰਮ ਲਈ ਛੱਡੇ ਹੋਏ ਹੈ, ਜਿਹਨਾਂ ਸਾਬਕਾ ਮੁੱਖ ਮੰਤਰੀ ਆਪਾਂ ਖੱਟਰ ਦਾ ਵੀ ਜ਼ਿਕਰ ਕਰ ਸਕਦੇ ਹਾਂ। ਉਹ ਲਗਾਤਾਰ ਕਹਿ ਰਿਹਾ ਕਿ ਜਿਹੜੇ ਕਿਸਾਨ ਅੰਦੋਲਨ ਕਰ ਰਹੇ ਆ, ਇਹ ਤਾਂ ਕਿਸਾਨ ਹੀ ਹੈ ਨਹੀਂ, ਕੋਈ ਇਹਨਾਂ ਨੂੰ ਨਕਸਲੀ ਕਹਿੰਦਾ, ਕੋਈ ਕੁਝ ਕਹਿੰਦਾ। ਸੋ ਕਿਸਾਨਾਂ ਦੇ ਖਿਲਾਫ ਭਾਜਪਾ ਲੱਗੀ ਹੈ। ਭਾਜਪਾ ਕਹਿੰਦੇ ਕਿ ਹਰਿਆਣਾ ਚੋਂ ਭਾਜਪਾ ਨੂੰ ਅਸੀਂ ਉਖਾੜ ਕੇ ਸੁੱਟ ਦਿਆਂਗੇ। ਬੜੀ ਦਿਲਚਸਪ ਲੜਾਈ ਹੈ, ਨਤੀਜਿਆਂ ਨਾਲ ਪਤਾ ਲੱਗੇਗਾ ਕਿ ਕਿਹੜੀ ਧਿਰ ਨੂੰ ਹਰਿਆਣਵੀ ਫਤਵਾ ਦੇਣਗੇ।
ਜੀ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਦਰਸ਼ਕਾਂ ਦੇ ਨਾਲ ਰੂਬਰੂ ਹੋਏ।
ਮਿਹਰਬਾਨੀ।
ਜੀ, ਸੋ ਕੁਝ ਅਹਿਮ ਮੁੱਦਿਆਂ ਦੇ ਉੱਪਰ ਗੱਲਬਾਤ, ਵਿਚਾਰ ਚਰਚਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਪ੍ਰੋਗਰਾਮ ਹੈ ਜਿਹੜਾ ਉਹ ਪਸੰਦ ਆਇਆ ਹੋਵੇਗਾ। ਕਮੈਂਟ ਸੈਕਸ਼ਨ ਦੇ ਜ਼ਰੀਏ ਆਪਣੀ ਰਾਏ ਹੈ ਜਿਹੜੀ ਉਹ ਜ਼ਰੂਰ ਸਾਂਝੀ ਕਰੋ। ਕੱਲ ਮੁੜ ਹਾਜ਼ਰ ਹੋਵਾਂਗੇ, ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।